ਲਓ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ,
ਮੈਂ ਬਾਲ ਪਾਉਣਾ ਜੀ।
ਬਾਲ ਬਾਰ ਰਹੇ ਹੋ? ਹਾਂਜੀ, ਜੂੜੀਆਂ ਕਰੇਂਗਾ?
ਹਾਂਜੀ ਪਾਪਾ।
ਹਾਂਜੀ। ਸਾਰਿਆਂ ਨੂੰ ਅੱਜ ਦੇ ਦਿਨ ਦੀ ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਵੀਰਵਾਰ, ਤਰੀਕ ਪੰਜ, ਤੇ ਇਸ ਨਵੀਂ ਵੀਡੀਓ ਵਿੱਚ, ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉੱਠਣ 'ਚ ਹੋ ਗਏ ਲੇਟ ਤੇ ਸੱਤ ਵੱਜ ਗਏ ਸੀਗੇ। ਚਾਹ ਚੂਹ ਪੀ ਕੇ ਹੁਣ ਉੱਠ ਗਏ ਤੇ ਹੁਣ ਰਾਤ ਗਾਜਰਾਂ ਰੱਖੀਆਂ ਸੀਗੀਆਂ ਗਜਰੇਲਾ ਬਣਾਉਣ ਵਾਸਤੇ, ਰਾਤ ਸੀਟੀ ਮਰਾਤੀ ਸੀ। ਹੁਣ ਇਹਨਾਂ ਨੂੰ ਮੈਂ ਮੈਸ਼ ਕਰਕੇ ਇਹਦੇ ਇਹਨਾਂ ਵਿੱਚ ਦੁੱਧ ਪਾ ਕੇ ਤੇ ਹੁਣ ਇਹਨਾਂ ਦਾ ਗਜਰੇਲਾ ਬਣਾ ਦਿੰਦੇ ਆ। ਤਿੰਨ ਚਾਰ ਦਿਨ ਹੋ ਗਏ ਸਿਰ ਨਹੀਂ ਨਹਾਇਆ ਹੈਗਾ, ਸਿਰ ਨਹਾਉਣਾ ਗਾ ਪਹਿਲਾਂ ਤਾਂ। ਸਿਰ ਨਹਾਉਣ ਕਣੀ ਬੜਾ ਔਖਾ ਹੋਇਆ ਪਿਆ, ਕਿਉਂਕਿ ਮੈਥੋਂ ਜਿਹੜਾ ਕਿ ਤਿੰਨ ਚਾਰ ਦਿਨਾਂ ਤੋਂ ਬਾਅਦ ਰਿਹਾ ਨਹੀਂ ਜਾਂਦਾ, ਤਿੰਨ ਚਾਰ ਦਿਨ ਬਾਅਦ ਦਿਨ ਕੱਢਣੇ ਔਖੇ ਹੋ ਜਾਂਦੇ ਆ। ਲਓ ਜੀ, ਦੇਖੋ ਸੂਰਜ ਨਿਕਲ ਰਿਹਾ ਤੇ ਹਲੇ ਘਰਾਂ ਦੇ ਪਿੱਛੇ ਹੈਗਾ, ਹੌਲੀ ਹੌਲੀ ਆਪਣੇ ਇੱਧਰ ਵੀ ਆ ਜਾਊਗਾ। ਕੱਲ੍ਹ ਕੁੜਤਾ ਪਜਾਮਾ ਲੈ ਕੇ ਆਏ ਸੀਗੇ ਬਾਪੂ ਵਾਸਤੇ, ਪੱਗ ਲੈ ਕੇ ਆਏ ਸੀਗੇ। ਤੇ ਕੱਲ੍ਹ ਬੇਬੇ ਆਈ ਪਿੰਡੋਂ, ਬੇਬੇ ਗਈ ਹੋਈ ਸੀ ਭੂਆ ਲਵੇ, ਉੱਥੋਂ ਆਈ ਆ। ਕਈ ਕੰਮ ਕਰਿਆਂਗੇ ਕੱਲ੍ਹ। ਤੇ ਇੱਕ ਕੱਲ੍ਹ ਸੁਕੰਨਿਆ ਵਾਲਾ ਤੇਗ ਦੇ ਖਾਤੇ ਵਿੱਚ ਪੈਸੇ ਜਮ੍ਹਾਂ ਕਰਾ ਕੇ ਆਇਆ। ਤੇ ਜੇ ਉਹ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਉਹ ਵੀਡੀਓ ਜ਼ਰੂਰ ਦੇਖਿਓ। ਤੇ ਜਿਹਦਾ ਵੀ ਸੁਕੰਨਿਆ ਵਾਲਾ ਖਾਤਾ ਨਹੀਂ ਹੈਗਾ, ਉਹ ਸੁਕੰਨਿਆ ਵਾਲਾ ਖਾਤਾ ਜ਼ਰੂਰ ਕਰਵਾਓ ਆਪਣੀਆਂ ਧੀਆਂ ਦਾ। ਤੇਗ ਨੂੰ ਪਹਿਲਾਂ ਕੱਢ ਲਿਆ ਸੀ ਥੋੜ੍ਹਾ ਜਿਹਾ, ਤੇ ਤੇ ਹੁਣ ਤੇਗ ਨੂੰ ਉੱਪਰ ਦੇ ਆਉਣੇ ਹੈਗੇ। ਇਹ ਖੀਰ ਜੇ ਵਾਂਗੂ ਆਗਾ, ਐਂ ਖਾ ਲੂਗੀ, ਹਾਲੇ ਠੀਕ ਹੈ ਨੀ ਗੇ। ਹੁਣ ਲੈਟਰਿੰਗਾਂ ਵੀ ਲੱਗੀ ਰਹੀਆਂ ਨੇ ਤੇ ਬੇਬੇ ਹੋਰੀ ਉੱਪਰ ਬੈਠੇ ਸੀਗੇ ਧੁੱਪ 'ਚ। ਲਓ ਜੀ, ਆਈ ਆਈ ਟੀਟੂ ਨੂੰ ਵਧੀਆ ਉੱਪਰ ਧੁੱਪ ਪੈ ਰਹੀ ਆ। ਤੇ ਹੁਣ ਅਸੀਂ ਕੂੜਾ ਗੇਰਾਂ ਜਾਈਏ, ਪਹਿਲਾਂ ਕੂੜਾ ਗੇਰ ਕੇ ਆਈਏ।
ਵਿਚਾਰੇ ਨੂੰ ਕਰਦੀ ਹੈ ਖਤਮ, ਕਿੰਨੇ ਦਿਨ ਹੋ ਗਏ ਪਏ ਨੂੰ। ਹਾਂ ਨਾ, ਫਿਰ ਖਰਾਬ ਹੋ ਜਾਂਦਾ। ਹੁਣ ਟੀਟੂ ਵਿਚਾਰਾ ਕਿੰਨਾ ਕੁ ਖਾਊਗਾ? ਹੁਣ ਜੇ ਆਪਾਂ ਇਕੱਲੇ ਨੂੰ ਉਹਨੂੰ ਕਹੀਏ ਵੀ ਖਾ ਲਾ ਖਾ ਲਾ, ਤਾਂ ਵਿਚਾਰੀ ਮਸਾਂ ਤਾਂ। ਇੱਕ ਦਵਾਈ ਰਹਿ ਗਈ ਉਹਦੀ ਹੁਣ ਦੇਣੀ, ਇੱਕ ਕਿ ਦੋ। ਉਹ ਵਾਲੀ ਦੇਣੀ ਆ ਉਹਨੂੰ, ਕਿਹੜੀ ਹੈ ਜੀ ਉਹ? ਮੈਨੂੰ ਤਾਂ ਦਵਾਈ ਹੀ ਭੁੱਲ ਜਾਂਦੀ ਆ, ਦੇਖਦੀ ਕਿਹੜੀ ਕਿਹੜੀ ਲਿਆਂਦੀ ਆ। ਸਵੇਰੇ ਸਵੇਰੇ ਭਟੂਰੇ, ਵੈਸੇ ਭਟੂਰੇ ਬਹੁਤ ਵਧੀਆ ਬਣਾਉਂਦਾ ਅੰਕਲ ਜੀ, ਨਹੀਂ ਅੱਕਦਾ ਹੈਗਾ, ਨਹੀਂ ਬੰਦਾ ਉਹੀ ਭਟੂਰਿਆਂ ਤੋਂ ਮਨ ਖਾ ਲੈਂਦਾ ਏ। ਸਹੀ ਗੱਲ ਆ, ਰਾਹ 'ਚ ਤਾਂ ਔਖਾ ਹੈਗਾ ਹਨਾ।
ਭਲੇ ਹੀ ਕੂੜਾ ਡਸਟਬਿਨ 'ਚ, ਪਰ ਐ ਹੁੰਦਾ ਵੀ ਹਾਂ ਸਹੀ ਆ। ਜੇਸੀਬੀ ਆਈ ਨਹੀਂ ਅੱਜ ਹਜੇ? ਇਹ ਕੂੜੇ ਨੂੰ ਨਾ ਜੇਸੀਬੀ ਲੈ ਕੇ ਜਾਂਦੀ ਹੈ ਕਿ ਦਸ ਕੁ ਵਜੇ ਆਉਂਦੇ ਹੁੰਦੇ ਉਹ।
ਹੈਲੋ ਹੈਲੋ, ਪਾਣੀ ਪੀਏਗਾ? ਨਹੀਂ ਲੱਗਦੇ ਜੇ ਉੱਥੇ ਨਾ ਹੋਈ ਫਿਰ ਜ਼ਰੂਰੀ। ਲੈ ਆ ਪਹਿਲਾਂ ਰੋਟੀ ਖਾ। ਮੈਂ ਜਾ ਰਿਹਾ ਦੀਪ, ਟਾਈਮ ਹੋ ਗਿਆ ਯਾਰ, ਫੋਨ ਆ ਗਿਆ ਮੈਨੂੰ। ਠੀਕ ਹੈ, ਹਾਂਜੀ ਠੀਕ ਹੈ, ਓਕੇ, ਚੱਲਦਾ ਮੈਂ। ਆਪਾਂ ਆਏ ਸੀ ਕੋਈ ਕੰਮ ਇੱਧਰ ਤੇ ਕਾਲੀ ਮਾਤਾ ਮੰਦਿਰ ਦੇ ਲਵੇ ਆ ਜਾ। ਤੇ ਹੁਣ ਆਪਾਂ ਨੂੰ ਉਰੇ ਦੇਖਣਾ ਪੈਣਾ ਆਟੋ। ਆਏ ਗੱਡੀ ਤੇ ਸੀਗੇ, ਹੁਣ ਆਪਾਂ ਨੂੰ ਆਟੋ ਤੇ ਜਾਣਾ ਪੈਣਾ। ਆਟੋ ਫਿਲਹਾਲ ਇੱਧਰ ਕੋਈ ਆ ਨਹੀਂ ਰਿਹਾ। ਚਲੋ ਚਲੋ ਜੀ, ਹੁਣ ਪਹੁੰਚ ਗਏ ਆਪਾਂ ਟਿਕਾਣੇ ਤੇ, ਤੇ ਹੁਣ ਦੇਖਦੇ ਹਾਂ ਅੱਗੇ ਕੀ ਬਣਦਾ। ਠੀਕ ਓਏ, ਹਾਂਜੀ, ਕੀ ਕਰ ਰਹੇ ਸੀ?
ਪਾਪਾ ਪਾਪਾ ਹੁਣੇ ਪੁੱਛ ਕੇ ਹਟੀ ਸੀ, ਕਹਿੰਦੀ ਪਾਪਾ ਮਾਨ ਦੇ।
ਕਿਵੇਂ ਕਰ ਰਹੀ ਆਈ ਆਈ ਡਮੜ ਮੜ ਡਮੜ ਮੜ।
ਪਾਪਾ ਨੂੰ ਦੱਸੋ ਕਿੱਥੇ ਜਾਣਾ ਸੀ?
ਕੁਛ ਜ਼ੋਰ ਦੀ ਪਾਲੀ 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 ਆਏ।
ਕਿੱਥੇ ਜਾਣਾ ਸੀ ਪੁੱਤ?
ਹਾਂ,
ਕਿੱਥੇ? ਬਾਹਰ।
ਬਾਹਰ ਜਾ ਰਹੀ ਸੀ ਕਿਉਂ? ਹਾਏ, ਬਾਹਰ ਕਹਿੰਦੇ ਜੀ ਕਿ ਅਸੀਂ ਡਾਇਪਰ ਲੈ ਕੇ ਆਉਣੇ ਜੀ, ਕਿ ਮੇਰੇ ਡਾਇਪਰ ਮੁੱਕ ਗਏ। ਕਹੋ ਪੁੱਤ ਕਿ ਮੇਰੇ ਡਾਇਪਰ ਮੁੱਕ ਗਏ
ਕੀ ਲੈ ਕੇ ਆ ਰਿਹਾ ਤੇਗ? ਤੇਗ ਡਾਈਪਰ ਇੱਧਰ ਤੁਸੀਂ ਇੱਧਰ ਹੀ ਐਵੇਂ ਘੁੰਮ।
ਹੈਂ, ਕਿ ਡਾਇਪਰ। ਚੱਲ ਚੱਲੀਏ ਦੁਕਾਨ ਤੇ, ਕਿੱਥੇ ਚੱਲੀਏ? ਬਾਹਰ। ਚਲੋ ਜੀ ਫਿਰ। ਹਾਂਜੀ, ਕਿੱਥੇ ਆ ਜਾਓ? ਵੀਡੀਓ ਨੂੰ ਕਰਦੇ ਹਾਂ ਸਮਾਪਤ। ਹੁਣ ਖਾ ਰਹੇ ਸੀਗੇ ਰੋਟੀ ਤੇ ਟਾਈਮ ਹੋ ਗਿਆ ਸਾਢੇ ਨੌ ਦਾ। ਤੇ ਬਾਕੀ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ, ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।